ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। Bachni tor mor man manai, jan kou pooran dije. Hao bal bal jaoun Ramaiya karne, Karan kavan abol. Rahaao. Bahut janam bichhure the Madho, ih janam tumhare lekhe. Kahi Ravidass aas lag jivo, chir bhayo darsan dekhe.
ਧੰਨ ਧੰਨ ਜਗਤ Guru Ravidass ji ਮਹਾਰਾਜ ਸਭ ਜੀਵਾਂ ਨੂੰ ਆਪਣਾ ਮੂਲਕ ਜਨਮ ਪ੍ਰਭੂ ਦੇ ਲੇਖੇ ਲਾ ਕੇ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ।
ਸਤਿਗੁਰੂ ਜੀ ਬਹੁਤ ਹੀ ਵਿਨਮਰ ਭਾਵਨਾ ਨਾਲ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਪ੍ਰਭੂ ਜੀ, ਮੇਰੇ ਵਰਗਾ ਕੋਈ ਦੀਨ ਨਹੀਂ, ਗਰੀਬ ਨਹੀਂ, ਨਿਮਾਣਾ ਨਹੀਂ। ਭਾਵ ਮੈਂ ਇਸ ਸੰਸਾਰ ਵਿੱਚ ਸਭ ਤੋਂ ਗਰੀਬ ਹਾਂ। ਦਿਆਲ ਨਾ ਤੁਮ ਸਰ, ਔਰ ਇਸ ਦੁਨੀਆ ਵਿੱਚ ਆਪ ਵਰਗਾ ਕੋਈ ਦੂਸਰਾ ਦਿਆਲੂ ਨਹੀਂ ਹੈ, ਕਿਰਪਾਲੂ ਨਹੀਂ ਹੈ। ਆਪ ਸਾਰੇ ਸੰਸਾਰ ਵਿੱਚ ਸਭ ਤੋਂ ਵੱਧ ਕਿਰਪਾਲੂ ਹੋ, ਦਿਆਲੂ ਹੋ। ਐਸੀ ਨਿਮਰਤਾ ਸਹਿਤ ਬੇਨਤੀ ਕਰਦੇ ਹਨ, ਅਬ ਪਤਿਆਰ ਕਿਆ ਕੀਜੈ, ਕਿ ਪ੍ਰਭੂ ਜੀ ਆਪ ਹੁਣ ਮੇਰੀ ਪਰ ਕਿਉਂ ਕਰਦੇ ਹੋ, ਮੇਰੀ ਪ੍ਰੀਖਿਆ ਕਿਉਂ ਲੈਂਦੇ ਹੋ? ਕਿਉਂਕਿ ਮੈਂ ਆਪ ਦਾ ਦਾਸ ਹਾਂ, ਮੇਰੇ ਵਰਗਾ ਕੋਈ ਨਿਮਾਣਾ ਨਹੀਂ ਹੈ, ਆਪ ਵਰਗਾ ਕੋਈ ਕਿਰਪਾਲੂ ਨਹੀਂ ਹੈ, ਜੋ ਸਾਰੀ ਕਾਇਨਾਤ ਤੇ ਕਿਰਪਾ ਕਰਕੇ ਜੀਵਾਂ ਤੇ ਦਇਆ ਕਰਦਾ ਹੈ। ਆਪ ਪ੍ਰਭੂ ਜੀ ਕਿਰਪਾ ਕਰੋ ਕਿ ਮੈਂ ਆਪ ਜੀ ਦਾ ਸਵਾਸ ਸਵਾਸ ਸਿਮਰਨ ਕਰਦਾ ਰਹਾਂ ਜੀ।
Bachni tor mor man manai, ਜਨ ਕੋ ਪੂਰਨ ਦੀਜੈ।
ਹੇ ਪ੍ਰਭੂ ਜੀ, ਮੇਰੀ ਆਪ ਦੇ ਚਰਨਾਂ ਕਮਲਾਂ 'ਚ ਬੇਨਤੀ ਹੈ, Bachni tor mor man manai jan ਕੋ ਪੂਰਨ ਦੀਜੈ। ਮੇਰਾ ਜੋ ਮਨ ਹੈ ਆਪ ਜੀ ਦੇ ਬ੍ਰਹਮ ਗਿਆਨ ਰੂਪੀ ਬਚਨਾਂ ਤੇ ਮੰਨਿਆ ਗਿਆ ਹੈ। ਆਪ ਮੈਨੂੰ ਇਹ ਪੂਰਨ ਵਿਸ਼ਵਾਸ ਦਿਓ, ਇਹ ਮੇਰੇ ਤੇ ਕਿਰਪਾ ਕਰੋ। ਇਸੇ ਤਰ੍ਹਾਂ ਮੇਰਾ ਜੋ ਮਨ ਹੈ ਆਪ ਜੀ ਦੇ ਬ੍ਰਹਮ ਗਿਆਨ ਰੂਪੀ ਬਚਨਾਂ ਤੇ ਮੰਨਿਆ ਰਹੇ ਔਰ ਮੈਂ ਆਪ ਜੀ ਨੂੰ ਹਮੇਸ਼ਾ ਹੀ ਯਾਦ ਕਰਦਾ ਰਹਾਂ ਜੀ।
ਹਉ ਬਲ ਬਲ ਜਾਉ Ramaiya ਕਾਰਨੇ, ਕਾਰਨ ਕਵਨ ਅਬੋਲ। ਰਹਾਉ।
ਜੋ ਪਰਮਾਤਮਾ ਹੈ ਉਹ ਆਪਣੇ ਸੇਵਕਾਂ ਨਾਲ ਬੋਲਦਾ ਹੈ, ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਪਾਵਨ ਬਚਨਾਂ ਰਾਹੀਂ ਉਪਦੇਸ਼ ਦਿੰਦਾ ਹੈ। ਜਗਤ ਰਵਿਦਾਸ ਮਹਾਰਾਜ ਜੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਨ, ਹਉ ਬਲ ਬਲ ਜਾਉ Ramaiya ਕਾਰਨੇ, ਕਾਰਨ ਕਵਨ ਅਬੋਲ। ਪ੍ਰਭੂ ਜੀ, ਮੈਂ ਆਪ ਤੋਂ ਬਲਿਹਾਰ ਬਲਿਹਾਰ ਕੁਰਬਾਨ ਕੁਰਬਾਨ ਜਾਂਦਾ ਹਾਂ, ਪਰ ਆਪ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿਸ ਕਾਰਨ ਆਪ ਮੇਰੇ ਨਾਲ ਬੋਲਦੇ ਨਹੀਂ, ਆਪ ਚੁੱਪ ਕਿਉਂ ਹੋ? ਆਪ ਮੈਨੂੰ ਦਰਸ਼ਨ ਦੇ ਰਹੇ ਹੋ ਪਰ ਆਪ ਮੇਰੇ ਨਾਲ ਬੋਲਦੇ ਕਿਉਂ ਨਹੀਂ? ਆਪ ਕਿਰਪਾ ਕਰੋ, ਮੇਰੇ ਨਾਲ ਬੋਲੋ, ਇਹ ਮੇਰੇ ਤੇ ਕਿਰਪਾ ਕਰੋ ਜੀ।
ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਆਪ ਤੋਂ ਵਿਛੜਿਆਂ ਹੋਇਆਂ ਨੂੰ ਬਤੀਤ ਹੋ ਗਏ। ਚੁਰਾਸੀ ਲੱਖ ਜੂਨਾਂ ਵਿੱਚ ਜੀਵ ਨੂੰ ਇਹ ਸਭ ਤੋਂ ਉੱਤਮ ਮਨੁੱਖ ਤਨ ਪ੍ਰਾਪਤ ਹੋਇਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਗੁਰੂਆਂ ਦੀ ਸੇਵਾ ਕੀਤੀ, ਭਗਤੀ ਦੀ ਕਮਾਈ ਕੀਤੀ, ਤਾਂ ਇਹ ਸਾਨੂੰ ਅਮੋਲਕ ਜਨਮ ਪ੍ਰਾਪਤ ਹੋਇਆ। ਇਸ ਜਨਮ ਨੂੰ ਦੇਵੀ ਦੇਵਤੇ ਤਰਸਦੇ ਹਨ, ਕਿਉਂਕਿ ਇਸ ਜਨਮ ਵਿੱਚ ਹੀ ਪਰਮਾਤਮਾ ਦਾ ਸਿਮਰਨ ਕੀਤਾ ਜਾ ਸਕਦਾ ਹੈ। ਇਸ ਲਈ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਬਹੁਤ ਜਨਮ ਆਪ ਤੋਂ ਵਿਛੜਿਆ ਹੋਇਆਂ ਨੂੰ ਬਤੀਤ ਹੋ ਗਏ, ਮੈਂ ਇਹ ਅਮੋਲਕ ਜਨਮ ਆਪ ਦੇ ਲੇਖੇ ਲਾਤਾ, ਆਪ ਨੂੰ ਸਮਰਪਿਤ ਕਰਤਾ। ਲੇਖੇ ਲਾਉਣ ਤੋਂ ਭਾਵ ਆਪਣਾ ਸਾਰਾ ਜੀਵਨ, ਆਪਣਾ ਤਨ ਮਨ ਧਨ ਪ੍ਰਭੂ ਜੀ ਆਪ ਨੂੰ ਸਮਰਪਿਤ ਕਰਤਾ। ਆਪ ਦੇ ਸਿਮਰਨ ਵਿੱਚ ਮੈਂ ਆਪਣਾ ਅਮੋਲਕ ਜਨਮ ਲਾ ਦਿੱਤਾ ਹੈ ਜੀ।
ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਸਤਿਗੁਰੂ ਰਵਿਦਾਸ ਜੀ ਮਹਾਰਾਜ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ, ਮੇਰੇ ਹਿਰਦੇ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਬਹੁਤ ਪਿਆਸ ਹੈ, ਪਰ ਚਿਰ ਹੋ ਗਿਆ ਆਪ ਜੀ ਦੇ ਦਰਸ਼ਨ ਨਹੀਂ ਹੋਏ। ਆਪ ਕਿਰਪਾ ਕਰੋ ਜੀ, ਆਪਣੇ ਦਰਸ਼ਨ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਬਾਣੀ ਦੀ ਪਰਮਤਾ ਇੱਥੋਂ ਕੀਤੀ, ਐਸੀ ਸਰਵਉੱਚ ਅਵਸਥਾ ਪ੍ਰਾਪਤ ਕਰ ਲਈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਉਹਨਾਂ ਵਿੱਚ ਔਰ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਸੀ। ਫਿਰ ਵੀ ਪ੍ਰਭੂ ਦੇ ਚਰਨਾਂ ਕਮਲਾਂ 'ਚ ਬੇਨਤੀ ਕਰਦੇ ਹਨ ਕਿ ਪ੍ਰਭੂ ਜੀ ਕਿਰਪਾ ਕਰੋ, ਆਪ ਜੀ ਦੇ ਇਸੇ ਪ੍ਰਕਾਰ ਦਰਸ਼ਨ ਹੁੰਦੇ ਰਹਿਣ। ਜੋ ਜੀਵ ਆਪਣੇ ਮਨ ਵਿੱਚ ਨਿਮਰਤਾ ਧਾਰਨ ਕਰਕੇ, ਹੰਕਾਰ ਸਮਾਪਤ ਕਰਕੇ ਪ੍ਰਭੂ ਦੇ ਚਰਨਾਂ ਕਮਲਾਂ 'ਚ ਐਸੀ ਬੇਨਤੀ ਕਰਦਾ ਹੈ ਕਿ ਪ੍ਰਭੂ ਜੀ ਆਪ ਸਭ ਤੋਂ ਸ੍ਰੇਸ਼ਟ ਦਿਆਲੂ ਕਿਰਪਾਲੂ ਹੋ, ਮੈਂ ਗਰੀਬ ਹਾਂ। ਪਰਮਾਤਮਾ ਉਸ ਦੀ ਬੇਨਤੀ ਜ਼ਰੂਰ ਸੁਣਦਾ ਹੈ ਔਰ ਉਸ ਤੇ ਕਿਰਪਾ ਕਰ ਦਿੰਦਾ ਹੈ ਔਰ ਉਸ ਜੀਵ ਦਾ ਅਮੋਲਕ ਜਨਮ ਸਫਲ ਹੋ ਜਾਂਦਾ ਹੈ।
ਜੈ ਗੁਰਦੇਵ।